ਖੁਸ਼ੀ ਰੋਜ਼ ਸਕੂਲੋਂ ਆ ਮਾਂ ਨੂੰ ਕਹਿੰਦਾ, "ਮੰਮੀ, ਮੈਨੂੰ ਨਵੀਂ ਜੁੱਤੀ ਲੈ ਦਿਓ। ਹੁਣ ਤੇ ਮੇਰੇ ਸਾਰੇ ਦੋਸਤਾਂ ਕੋਲ ਹੀ ਨਵੇਂ ਕੱਪੜੇ ਤੇ ਨਵੀਆਂ ਜੁੱਤੀਆਂ ਨੇ, ਮੇਰੇ ਕੋਲ ਉਹੀ ਸਕੂਲ ਵਾਲੇ ਬੂਟ, ਮੈਨੂੰ ਵੀ ਨਵੀਂ ਜੁੱਤੀ ਚਾਹੀਦੀ ਹੈ।" ਉਹ ਹਰ ਵਾਰ ਹੀ ਖੁਸ਼ੀ ਨੂੰ ਟਾਲ ਦਿੰਦੀ ਹੈ। ਕੀ ਕਰੇ, ਸਿਰ ਉੱਪਰ ਬੰਦੇ ਦਾ ਆਸਰਾ ਵੀ ਨਹੀਂ ਜੋ ਕੰਮ ਕਰਕੇ ਬੱਚੇ ਦੇ ਸ਼ੌਂਕ ਪੂਰੇ ਕਰ ਸਕੇ। ਭਰੀ ਜਵਾਨੀ ਵਿਧਵਾ ਹੋ ਖੁਸ਼ੀ ਦੀ ਮਾਂ ਦੇ ਚਾਅ ਜਿਵੇਂ ਮਰ ਚੁੱਕੇ ਸਨ ਤੇ ਹੁਣ ਉਹ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਵੇਖ ਖੁਸ਼ ਹੋ ਜਾਂਦੀ ਸੀ ਤੇ ਚਾਹੁੰਦੀ ਸੀ, ਇਹ ਤੇ ਨਾ ਰੱਬਾ ਥੁੜਾਂ 'ਚ ਪਲੇ। ਜੇ ਮੇਰੇ ਸਿਰ ਬੰਦਾ ਹੁੰਦਾ ਤਾਂ ਮੈਂ ਜਵਾਕ ਨੂੰ ਇੰਜ ਥੋੜ੍ਹੀ ਟਾਲਦੀ। ਖੁਸ਼ੀ ਦਾ ਜਨਮ ਦਿਨ ਆਉਣ ਵਾਲਾ ਸੀ। ਖੁਸ਼ੀ ਦੀ ਮਾਂ ਨੇ ਉਹਨੂੰ ਜੁੱਤੀ ਬਣਾ ਕੇ ਦੇਣੀ ਸੀ। ਉਹਦੀ ਆਪਣੀ ਚੱਪਲ ਵੀ ਘਸ-ਘਸ ਕੇ ਟੁੱਟਣ ਵਾਲੀ ਸੀ, ਪਰ ਉਹਨੇ ਸੋਚਿਆ, ਮਾਵਾਂ ਤੇ ਨੰਗੇ ਪੈਰ ਵੀ ਤੁਰ ਲੈਣਗੀਆਂ, ਪਰ ਬੱਚੇ ਨੂੰ ਨੰਗੇ ਪੈਰੀਂ ਨਹੀਂ ਜਰ ਸਕਦੀਆਂ। ਖੁਸ਼ੀ ਦੇ ਜਨਮ ਦਿਨ 'ਤੇ ਖੁਸ਼ੀ ਦੀ ਮਾਂ ਨੇ ਉਹਨੂੰ ਉਹ ਜੁੱਤੀ ਲੈ ਦਿੱਤੀ ਜੋ ਪਿਛਲੇ ਕੁਝ ਮਹੀਨਿਆਂ ਤੋਂ ਉਹ ਮੰਗ ਰਿਹਾ ਸੀ। ਖੁਸ਼ੀ ਬਹੁਤ ਖੁਸ਼ ਸੀ। ਉਹ ਜੁੱਤੀ ਪਾ ਰੁਮਕ-ਰੁਮਕ ਪੈਰ ਧਰ ਰਿਹਾ ਸੀ। ਕਦੇ ਚੁੱਕ ਪੈਰਾਂ 'ਚੋਂ ਲਾਹ ਸਾਫ਼ ਕਰਨ ਲੱਗ ਜਾਂਦਾ, ਕਿਤੇ ਰੇਤਾ ਨਾ ਲੱਗ ਜਾਵੇ। ਖੁਸ਼ੀ ਦੀ ਮਾਂ ਨੇ ਕਿਹਾ, "ਇਹ ਪੈਰਾਂ 'ਚ ਹੀ ਪਾਉਣੀ ਪੁੱਤ, ਕਿਉਂ ਵਾਰ-ਵਾਰ ਸਾਫ਼ ਕਰ ਰਿਹਾਂ?" ਖੁਸ਼ੀ ਨੇ ਕਿਹਾ, "ਮਾਂ, ਤੂੰ ਕਿੰਨੀ ਚੰਗੀ ਐ, ਤੇਰੀ ਤੇ ਆਪ ਚੱਪਲ ਟੁੱਟੀ ਹੋਈ ਹੈ, ਤੂੰ ਮੈਨੂੰ ਜੁੱਤੀ ਲੈ ਦਿੱਤੀ। ਤੈਨੂੰ ਮਾਮਾ ਜੁੱਤੀ ਲਈ ਪੈਸੇ ਦੇ ਕੇ ਗਿਆ ਸੀ, ਪਰ ਤੂੰ ਮੈਨੂੰ ਜੁੱਤੀ ਲੈ ਦਿੱਤੀ। ਮੇਰੇ ਲਈ ਇਹ ਬਹੁਤ ਕੀਮਤੀ ਹੈ। ਤੂੰ ਉਹ ਜੁੱਤੀਆਂ ਵਾਲੇ ਅੰਕਲ ਕੋਲ ਗਈ ਸੀ?" "ਹਾਂ ਪੁੱਤ, ਚੱਲ ਤੂੰ ਦੋਸਤਾਂ ਨੂੰ ਵਿਖਾ ਆ।" ਖੁਸ਼ੀ ਹੱਸਦਾ-ਹੱਸਦਾ ਚਲਾ ਗਿਆ। ਫਿਰ ਉਹ ਥੋੜ੍ਹੇ ਸਮੇਂ ਬਾਅਦ ਫੇਰ ਵਾਪਸ ਆਇਆ। ਉਹਨੇ ਰੱਸੀ ਚੁੱਕੀ, ਮਾਂ ਦੀ ਚੱਪਲ ਮਿਣ ਲਈ ਤੇ ਬਾਜ਼ਾਰ ਵਿੱਚ ਜੁੱਤੀ ਵਾਲੇ ਕੋਲ ਚਲਾ ਗਿਆ। "ਅੰਕਲ, ਮੇਰੇ ਕੋਲ ਜੁੱਤੀ ਹੈ, ਘਰ ਪਈ ਆ ਸਾਂਭੀ ਹੋਈ। ਤੁਸੀਂ ਇਹ ਜੁੱਤੀ ਰੱਖ ਲਓ, ਮੈਨੂੰ ਇਹਦੀ ਜ਼ਰੂਰਤ ਨਹੀਂ। ਮੇਰੀ ਮਾਂ ਲਈ ਇੱਕ ਜੁੱਤੀ ਦੇ ਦੇਵੋ।" ਖੁਸ਼ੀ ਦੀ ਚੱਪਲ ਦੇ ਤੋਪੇ ਵੇਖ ਦੁਕਾਨਦਾਰ ਪਸੀਜ ਗਿਆ।
ਉਹਨੂੰ ਆਪਣੇ ਹਾਲਾਤ ਯਾਦ ਆ ਗਏ, ਆਪਣਾ ਬਚਪਨ ਚੇਤੇ ਆ ਗਿਆ, ਕਿੰਨੀਆਂ ਥੁੜਾਂ ਮੈਂ ਹੰਢਾਈਆਂ। ਉਹਨੇ ਖੁਸ਼ੀ ਨੂੰ ਬਾਹਾਂ ਵਿੱਚ ਭਰ ਲਿਆ ਤੇ ਉਹਦੇ ਪੈਰਾਂ ਦੀ ਜੁੱਤੀ ਹੱਥ 'ਚੋਂ ਫੜ ਪੈਰਾਂ ਵਿੱਚ ਪਾ ਦਿੱਤੀ ਤੇ ਕਿਹਾ, "ਅੱਜ ਮਾਵਾਂ ਦਾ ਦਿਨ ਆ, ਚੱਲ ਆਪਣੀ ਮਾਂ ਨੂੰ ਇਹ ਗਿਫਟ ਦੇ ਦੀਂ ਤੂੰ।" ਸੱਚਮੁੱਚ ਉਹਨੇ ਸਕੂਨ ਮਹਿਸੂਸ ਕੀਤਾ, ਜਿਵੇਂ ਆਪਣੀ ਮਾਂ ਲਈ ਤੋਹਫ਼ਾ ਭੇਜਿਆ ਹੋਵੇ। ਖੁਸ਼ੀ ਚਾਈਂ-ਚਾਈਂ ਘਰ ਆ ਗਿਆ ਤੇ ਮਾਂ ਨੂੰ ਤੋਹਫ਼ਾ ਦੇ ਦਿੱਤਾ। ਮਗਰੇ ਦੁਕਾਨਦਾਰ ਵੀ ਆ ਗਿਆ, ਕਹਿੰਦਾ, "ਬਹੁਤ ਚੰਗੀ ਤਹਿਜ਼ੀਬ, ਤੁਸੀਂ ਇਸ ਨੂੰ ਇਹਨਾਂ ਚੰਗੇ-ਚੰਗੇ ਗੱਲਾਂ ਦੇ ਬਦਲੇ ਮੇਰੇ ਤੋਂ ਕੀ ਲੈਣਾ ਪਸੰਦ ਕਰੋਗੇ? ਕਿਉਂਕਿ ਮੈਂ ਆਪਣਾ ਬਚਪਨ ਇਹਦੀਆਂ ਗੱਲਾਂ ਵਿੱਚ ਜਿਉਇਆ ਗਾ, ਮੈਂ ਇਹ ਚੀਜ਼ਾਂ ਹੰਢਾ ਚੁੱਕਾ ਹਾਂ। ਇਹ ਬਹੁਤ ਨਿੱਕਾ, ਪਰ ਇਹਦੀਆਂ ਗੱਲਾਂ ਵੱਡੀਆਂ ਨੇ। ਘਰ ਦੀ ਤੰਗੀ ਤੁਰਸ਼ੀ ਬੰਦੇ ਨੂੰ ਨਿੱਕੀ ਉਮਰੇ ਸਿਆਣਾ ਕਰ ਦਿੰਦੀ ਹੈ। ਉਹਨੇ ਖੁਸ਼ੀ ਦੀ ਮਾਂ ਦੇ ਪੈਰੀਂ ਹੱਥ ਲਾਏ। ਮਾਂ ਦੀ ਅੱਖਾਂ ਵਿੱਚ ਹੰਝੂ ਵਗ ਤੁਰੇ। ਉਹਨੇ ਖੁਸ਼ੀ ਨੂੰ ਗਲ ਨਾਲ ਲਾ ਲਿਆ। ਸੋ ਦੋਸਤੋ, ਮਾਵਾਂ ਦੇਣਾ ਜਾਣਦੀਆਂ, ਬਸ ਆਪਣੀ ਕੋਈ ਪਰਵਾਹ ਨਹੀਂ, ਸਿਰਫ ਔਲਾਦ ਦੀ ਖੁਸ਼ੀ ਚਾਹੀਦੀ। ਵਾਹਿਗੁਰੂ ਖੁਸ਼ ਰੱਖੇ ਇਹਨਾਂ ਪਰੀਆਂ ਨੂੰ, ਜੋ ਬੱਚਿਆਂ ਤੇ ਪੰਖ ਫੈਲਾ ਹਰ ਬੁਰੀ ਬਲਾ ਤੋਂ ਰੱਖਿਆ ਕਰਦੀਆਂ। ਉਹ ਆਪਣੇ ਬੱਚਿਆਂ ਦੀ ਹਰ ਮੁਸੀਬਤ ਆਪਣੇ ਗਲ ਲੈ ਲੈਂਦੀਆਂ। ਪਰਮਾਤਮਾ ਸਭ ਮਾਵਾਂ ਨੂੰ ਤੰਦਰੁਸਤ ਰੱਖੇ, ਹਮੇਸ਼ਾ ਹੱਸਦਾ ਵਸਦਾ ਰੱਖੇ। ਦੋਸਤੋ, ਤੁਹਾਨੂੰ ਜੇ ਕਹਾਣੀ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਪਿਆਰ ਸਤਿਕਾਰ।